ਜਾਮ ਕਦੋਂ ਤੱਕ ਰੱਖਣਾ ਤੁਸੀਂ? ਕਿਉਂਕਿ ਪੈਟਰੋਲ ਪੰਪਾਂ 'ਚ ਤਾਂ ਤੇਲ ਇੱਕ ਦਿਨ ਤੋਂ ਇੱਕ ਦਿਨ ਦੇ ਅੰਦਰ ਹੀ ਮੁੱਕ ਗਿਆ। ਹੁਣ ਤੇਲ ਨਹੀਂ ਹੈ ਪੈਟਰੋਲ ਪੰਪਾਂ ਤੇ ਪੰਜਾਬ ਦੇ।
ਹਾਲੇ ਤਾਂ ਸ਼ੁਰੂਆਤ ਹੋਈ ਹਾਲੇ ਤਾਂ ਸ਼ੁਰੂਆਤ ਹੋਈ ਆ, ਹਾਲੇ ਤਾਂ ਕੰਮ ਚੱਲਣਾ, ਪਿਕਚਰ ਟ੍ਰੇਲਰ ਚੱਲਦਾ ਪਿਆ, ਪਿਕਚਰ ਤਾਂ ਸ਼ੁਰੂ ਹੋਣੀ ਹਾਲੇ।
ਜੀ।
ਸਾਰੇ ਪੁਲ ਬੰਦ ਕਰ ਦੂੰਗਾ ਪੰਜਾਬ ਦੇ ਜਿੰਨੇ ਆ।
ਅੱਛਾ, ਪੁਲਾਂ ਦੇ ਉੱਪਰ ਟਰੱਕ ਖੜਾ ਦੋਗੇ?
ਟਰੱਕ ਨਹੀਂ ਖੜਾਵਾਂਗੇ, ਆਪ ਬੈਠਾਂਗੇ, ਰਾਤ ਵੀ ਉੱਥੇ ਸੌਵਾਂਗੇ।
ਸਾਰਾ ਪੰਜਾਬ ਬੰਦ ਕਰੋਗੇ ਤੁਸੀਂ?
ਸਾਰਾ ਪੰਜਾਬ ਬੰਦ, ਪੂਰਾ ਪੰਜਾਬ ਬੰਦ ਕਰ ਦੂੰਗਾ, ਦਿੱਲੀ ਜੰਮੂ ਦਾ ਕਨੈਕਸ਼ਨ ਤੋੜ ਦੂੰਗਾ। ਜੇ ਕੋਈ ਐਕਸੀਡੈਂਟ ਕਰਕੇ ਭੱਜ ਜਾਂਦਾ, ਦਸ ਸਾਲ ਸਜ਼ਾ, ਦਸ ਲੱਖ ਰੁਪਈਆ ਜੁਰਮਾਨਾ।
ਹੂੰ
ਜੇ ਉਹ ਨਹੀਂ ਭੱਜਦਾ, ਕਿਸੇ ਨੂੰ ਇੰਟੀਮੇਸ਼ਨ ਦਿੰਦਾ, ਸੱਤ ਸਾਲ ਸਜ਼ਾ, ਸੱਤ ਲੱਖ ਰੁਪਏ ਜੁਰਮਾਨਾ। ਮੇਰਾ ਖਿਆਲ ਅੱਸੀ ਪਰਸੈਂਟ ਸਾਡੇ ਕੋਲ ਗੱਡੀਆਂ ਉਹ ਆ ਜਿਨ੍ਹਾਂ ਦੀ ਕੀਮਤ ਦੋ ਤਿੰਨ ਲੱਖ ਰੁਪਈਆ।
ਹੂੰ
ਅੱਸੀ ਪਰਸੈਂਟ ਪੰਜਾਬ ਵਿੱਚ ਗੱਡੀਆਂ ਮੋਟਰਸਾਈਕਲ ਉਹ ਚੱਲਦੇ ਜਿਨ੍ਹਾਂ ਦੀ ਕੀਮਤ ਲੱਖਾਂ ਦੇ, ਲੱਖ ਦੋ ਚਾਰ ਲੱਖ ਦੇ ਵਿੱਚ ਵਿੱਚ ਆ। ਤੇ ਜਿਹਦੇ ਕੋਲ ਦੋ ਲੱਖ ਦੀ ਗੱਡੀ ਕਿਸ਼ਤਾਂ ਦੇ ਲਈ ਆ, ਉਹਦੀ ਕੋਈ ਕੱਲ੍ਹ ਨੂੰ ਪ੍ਰੋਬਲਮ ਆ ਗਈ, ਦੱਸੋ ਮੈਨੂੰ ਕਿੱਥੋਂ ਦੇ ਦੂੰਗਾ ਉਹ? ਦੇਖੋ, ਕਿਸੇ ਨੂੰ ਆਪਾਂ ਗੋਲੀ ਮਾਰ ਕੇ ਸ਼ੂਟ ਕਰ ਦਿੰਦੇ ਜਾਂ ਕੋਈ ਉਹਦਾ ਮਰਡਰ ਹੋ ਜਾਂਦਾ, ਉਹਦੀ ਸਜ਼ਾ ਉਹਦੀ ਸਜ਼ਾ ਉਮਰ ਕੈਦ ਹੁੰਦੀ ਵੈਸੇ ਵੀਹ ਸਾਲ ਕਰਦੇ, ਦਸ ਸਾਲ ਅੱਠ ਸਾਲ ਕੱਟ ਕੇ ਬਾਹਰ ਆ ਜਾਂਦਾ।
ਹੂੰ ਹੂੰ
ਉਹ ਤੁਸੀਂ ਯਾਰ ਇੱਕ ਅਚਾਨਕ ਐਕਸੀਡੈਂਟ ਹੋਣ ਵਾਲੇ ਨੂੰ ਵੀ ਉਹਦੇ ਨਾਲ ਐਕਸੀਡੈਂਟ ਹੋਣ ਵਾਲੇ ਨੂੰ ਵੀ ਉਹਦੇ ਨਾਲ ਜੋੜਤਾ। ਕੌਣ ਡਰਾਈਵਰ ਕੌਣ ਡਰਾਈਵਰ ਕਿਹੜੀ ਗੱਡੀ ਦਾ ਡਰਾਈਵਰ ਚਾਹੁੰਦਾ ਕਿ ਕੋਈ ਬੰਦਾ ਮਰ ਜਾਵੇ? ਕੋਈ ਚਾਹੁੰਦਾ?
ਹੂੰ ਬਿਲਕੁਲ।
ਲੋਕਾਂ ਨੂੰ ਦਿੱਕਤ ਅਸੀਂ ਤਾਂ ਪੈਦਾ ਨਹੀਂ ਕਰਨਾ ਚਾਹੁੰਦੇ, ਸਰਕਾਰ ਚਾਹੁੰਦੀ ਆ।
ਹਾਂ
ਲੋਕਾਂ ਦੀ ਲੜਾਈ ਤਾਂ ਲੜਦੇ ਆ। ਜੇ ਕੱਲ੍ਹ ਨੂੰ ਕਿਸੇ ਸਕੂਟਰ ਵਾਲੇ ਜਾਂ ਮੋਟਰ ਕਾਰ ਵਾਲੇ ਦਾ ਐਕਸੀਡੈਂਟ ਹੋ ਗਿਆ, ਕਿ ਉਹ ਦਸ ਸਾਲ ਆਪਾਂ ਜੇਲ੍ਹ ਭੇਜ ਦੇਣਾ।
ਹਾਂ। pro punjab tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਟਰੱਕਾਂ ਵਾਲਿਆਂ ਨੇ, ਖਾਸ ਤੌਰ ਤੇ ਡਰਾਈਵਰ ਯੂਨੀਅਨ ਨੇ ਹੜਤਾਲ ਕੀਤੀ ਹੈ। ਕੇਂਦਰ ਸਰਕਾਰ ਕਾਨੂੰਨ ਲੈ ਕੇ ਆਈ ਉਹਦੇ ਖਿਲਾਫ, ਔਰ ਆਲ ਪੰਜਾਬ ਟਰੱਕ ਯੂਨੀਅਨ ਦੇ ਪ੍ਰਧਾਨ ਹੈਪੀ ਸੰਧੂ ਵੀ ਸਾਡੇ ਨਾਲ ਜੁੜੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਬੱਸਾਂ ਵਾਲਿਆਂ ਨੇ ਵੀ ਹੁਣ ਸਮਰਥਨ ਦੇ ਦਿੱਤਾ ਇਹਨਾਂ ਨੂੰ। ਬੱਸਾਂ ਦੇ ਵੀ ਚੱਕੇ ਜਾਮ ਹੋ ਰਹੇ ਆ ਪੰਜਾਬ ਦੇ ਵਿੱਚ, ਔਰ ਪਿੱਛੇ ਹੀ ਇੱਕ ਪੈਟਰੋਲ ਪੰਪ ਹੈ ਜਿਹਦੇ ਤੇ ਲੰਬੀ ਲਾਈਨ ਵੀ ਲੱਗੀ ਨਜ਼ਰ ਆ ਰਹੀ ਹੈ। ਤਾਂ ਗੱਲਬਾਤ ਕਰਦੇ ਹਾਂ, ਹੈਪੀ ਸੰਧੂ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਸੰਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ ਤੁਹਾਡਾ pro punjab tv ਤੇ, ਔਰ ਮੈਂ ਇਹੋ ਜਾਣਨਾ ਚਾਹੁੰਦਾ ਕਿ ਤੁਸੀਂ ਬਰੀਫ ਕਰਿਓ ਕਿ ਪੂਰੇ ਪੰਜਾਬ ਦੇ ਵਿੱਚ ਸਿਚੁਏਸ਼ਨ ਕੀ ਹੈ, ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਉਂਕਿ ਤੁਹਾਡੀ ਯੂਨੀਅਨ ਨੇ ਜਦੋਂ ਦਾ ਬੰਦ ਕੀਤਾ ਉਸ ਤੋਂ ਬਾਅਦ ਫਿਰ ਜਾਮ ਲੱਗਿਆ ਹੋਇਆ ਪੈਟਰੋਲ ਪੰਪਾਂ ਤੇ, ਉਹ ਤੇਲ ਖਤਮ ਹੋ ਚੁੱਕਿਆ।
ਸਾਡੀ ਆਵਾਜ਼ ਬੁਲੰਦ ਕਰੀ। ਦੇਖੋ ਜੀ, ਕੇਂਦਰ ਦੀ ਸਰਕਾਰ ਇੱਕ ਕਾਲਾ ਕਾਨੂੰਨ ਲੈ ਕੇ ਆਈ ਆ। ਕਾਨੂੰਨ ਕਿਹਨਾਂ ਵਾਸਤੇ ਬਣਾਏ ਦੇ? ਲੋਕਾਂ ਦੇ ਵਾਸਤੇ, ਜਿਹੜੇ ਲੋਕ ਦੇ ਹਿੱਤ ਦੇ ਕਾਨੂੰਨ ਹੋਣ ਉਹ ਬਣਾਏ ਦੇ ਆ।
ਹੂੰ
ਅੱਜ ਸਰਕਾਰ ਨੇ ਕਾਨੂੰਨ ਕੀ ਬਣਾਇਆ ਕਿ ਕੋਈ ਵੀ ਡਰਾਈਵਰ ਕੋਈ ਵੀ ਡਰਾਈਵਰ ਜਿਹੜਾ ਮਰਜ਼ੀ ਹੋਵੇ, ਜੇ ਕੋਈ ਐਕਸੀਡੈਂਟ ਕਰਕੇ ਭੱਜ ਜਾਂਦਾ, ਦਸ ਸਾਲ ਸਜ਼ਾ, ਦਸ ਲੱਖ ਰੁਪਈਆ ਜੁਰਮਾਨਾ।
ਹੂੰ
ਜੇ ਉਹ ਨਹੀਂ ਭੱਜਦਾ, ਕਿਸੇ ਨੂੰ ਇੰਟੀਮੇਸ਼ਨ ਦਿੰਦਾ, ਸੱਤ ਸਾਲ ਸਜ਼ਾ, ਸੱਤ ਲੱਖ ਰੁਪਏ ਜੁਰਮਾਨਾ। ਦੱਸੋ, ਅੱਜ ਆਪਾਂ ਗੱਲ ਕਰਦੇ ਹਾਂ, ਕੋਈ ਗੱਡੀ ਦੀ ਕੀਮਤ ਦੋ ਲੱਖ ਆ, ਕਿਸੇ ਗੱਡੀ ਦੀ ਕੀਮਤ ਕਿਸੇ ਗੱਡੀ ਦੀ ਕੀਮਤ ਚਾਰ ਲੱਖ ਆ, ਕਿਸੇ ਦੋ ਲੱਖ ਆ, ਕੋਈ ਲੱਖ ਲੱਖ ਰੁਪਏ ਦੀਆਂ ਕਾਰਾਂ ਅੱਜ ਕੱਲ੍ਹ ਚੱਲਦੀਆਂ।
ਹੂੰ ਹੂੰ
ਮੇਰਾ ਖਿਆਲ ਅੱਸੀ ਪਰਸੈਂਟ ਸਾਡੇ ਕੋਲ ਗੱਡੀਆਂ ਉਹ ਆ ਜਿਨ੍ਹਾਂ ਦੀ ਕੀਮਤ ਦੋ ਤਿੰਨ ਲੱਖ ਰੁਪਈਆ।
ਹੂੰ
ਅੱਸੀ ਪਰਸੈਂਟ ਪੰਜਾਬ ਵਿੱਚ ਗੱਡੀਆਂ ਮੋਟਰਸਾਈਕਲ ਉਹ ਚੱਲਦੇ ਜਿਨ੍ਹਾਂ ਦੀ ਕੀਮਤ ਲੱਖਾਂ ਦੇ, ਲੱਖ ਦੋ ਚਾਰ ਲੱਖ ਦੇ ਵਿੱਚ ਵਿੱਚ ਆ। ਤੇ ਜਿਹਦੇ ਕੋਲ ਦੋ ਲੱਖ ਦੀ ਗੱਡੀ ਕਿਸ਼ਤਾਂ ਦੇ ਲਈ ਆ, ਉਹਦੀ ਕੋਈ ਕੱਲ੍ਹ ਨੂੰ ਪ੍ਰੋਬਲਮ ਆ ਗਈ, ਦੱਸੋ ਮੈਨੂੰ ਕਿੱਥੋਂ ਦੇ ਦੂੰਗਾ ਉਹ ਦਸ ਲੱਖ ਰੁਪਈਆ? ਤੇ ਸਾਰੀ ਉਮਰ ਜੇਲ੍ਹ 'ਚ ਬਹਿ ਜਾਊਗਾ ਤੇ ਪਰਿਵਾਰ ਕਿਹਨੇ ਪਾਲਣੇ ਆ?
ਦੇਖੋ, ਕਿਸੇ ਨੂੰ ਆਪਾਂ ਗੋਲੀ ਮਾਰ ਕੇ ਸ਼ੂਟ ਕਰ ਦਿੰਦੇ ਜਾਂ ਕੋਈ ਉਹਦਾ ਮਰਡਰ ਹੋ ਜਾਂਦਾ, ਉਹਦੀ ਸਜ਼ਾ ਉਹਦੀ ਸਜ਼ਾ ਉਮਰ ਕੈਦ ਹੁੰਦੀ, ਵੈਸੇ ਵੀਹ ਸਾਲ ਕਰਦੇ, ਦਸ ਸਾਲ, ਅੱਠ ਸਾਲ ਕੱਟ ਕੇ ਬਾਹਰ ਆ ਜਾਂਦਾ।
ਹੂੰ ਹੂੰ
ਉਹ ਤੁਸੀਂ ਯਾਰ ਇੱਕ ਅਚਾਨਕ ਐਕਸੀਡੈਂਟ ਹੋਣ ਵਾਲੇ ਨੂੰ ਵੀ ਉਹਦੇ ਨਾਲ ਐਕਸੀਡੈਂਟ ਹੋਣ ਵਾਲੇ ਨੂੰ ਵੀ ਉਹਦੇ ਨਾਲ ਜੋੜਤਾ। ਜੇ ਅੱਜ ਕੁੱਤਾ ਵੀ ਆਪਾਂ ਦੇਖਦੇ ਗੱਡੀ ਵਾਲਾ, ਜੇ ਕਈ ਵਾਰੀ ਕਾਰਾਂ ਵੀ ਦੇਖਦੇ ਤੁਸੀਂ, ਕੁੱਤਾ ਬਚਾਉਂਦੇ ਬਚਾਉਂਦੇ ਟਰੱਕ ਪਲਟ ਜਾਂਦੇ ਆ।
ਹੂੰ ਹੂੰ
ਅਸੀਂ ਕੋਈ ਸਪੋਰਟ ਨਹੀਂ ਕਰਦੇ ਕੁੱਤਾ ਨਾ ਮਰੇ। ਕੌਣ ਡਰਾਈਵਰ ਕੌਣ ਡਰਾਈਵਰ ਕਿਹੜੀ ਗੱਡੀ ਦਾ ਡਰਾਈਵਰ ਚਾਹੁੰਦਾ ਕਿ ਕੋਈ ਬੰਦਾ ਮਰ ਜਾਵੇ? ਕੋਈ ਚਾਹੁੰਦਾ?
ਹੂੰ ਬਿਲਕੁਲ।
ਪਰ ਇਹਨਾਂ ਨੇ ਕਾਨੂੰਨ ਇਦਾਂ ਦਾ ਬਣਾਇਆ ਕਿ ਜਿਹਨਾਂ ਪੰਜਾਬ ਇਹ ਸਿਰਫ ਤੇ ਸਿਰਫ ਮੋਦੀ ਦਾ ਜਿਹੜਾ ਕੰਮ ਹੈ, ਇਹਦੇ ਪਿੱਛੇ ਲੋਕਾਂ ਨੂੰ ਸਮਝ ਨਹੀਂ ਆਉਂਦੀ ਪਈ।
ਹੂੰ
ਸਾਡੇ ਵਿੱਚ ਅਵੇਅਰਨੈਸ ਦੀ ਕਮੀ ਆ। ਜਿਹੜਾ ਕੰਮ ਸਿਰਫ ਇੰਨਾ ਆ, ਉਹਨੇ ਅਡਾਨੀ ਤੇ ਅੰਬਾਨੀ ਦਾ ਕੰਮ ਕਰਾਉਣਾ, ਉਹਨਾਂ ਤੋਂ ਟਰਾਂਸਪੋਰਟ ਚਲਾਉਣੀ ਆ, ਸਾਰਾ ਪੰਜਾਬ, ਇੰਡੀਆ ਸਾਰਾ ਸਾਰਾ ਫੇਲ ਕਰਨਾ ਉਹਨੇ। ਟਰੱਕ ਸਿਸਟਮ ਤੁਹਾਡਾ ਦੇਖ ਲਿਓ ਤੁਸੀਂ ਆਉਣ ਵਾਲੇ ਸਮੇਂ 'ਚ। ਮੈਂ ਅੱਜ ਗੱਲ ਕਹੀ ਆ, ਆਉਣ ਵਾਲੇ ਸਮੇਂ 'ਚ ਉਹਨੇ ਸਾਰਾ ਸਿਸਟਮ ਕਰਕੇ।
ਹੂੰ ਦੇਖੋ ਸੰਧੂ ਸਾਹਿਬ, ਇੱਕ ਚੀਜ਼ ਮੈਂ ਜਾਣਨੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਬੱਸ ਆਪਰੇਟਰਾਂ ਨੇ ਵੀ ਤੁਹਾਨੂੰ ਸਮਰਥਨ ਦਿੱਤਾ ਹੁਣ?
ਮੈਂ ਕਿਹਾ ਤੁਸੀਂ ਦੋ ਦਿਨ ਦੇ ਦਿਓ, ਪੰਜਾਬ ਦੇ ਦੌਰੇ ਤੇ ਆ ਮੈਂ, ਹੁਣੇ ਹੁਣੇ ਫਰੀਦਕੋਟ ਮੀਟਿੰਗ ਜ਼ਿਲ੍ਹੇ ਦੀ ਕਰਕੇ ਜਾਮ ਕਰਕੇ ਆ, ਹੁਣ ਮੋਗੇ ਜਾ ਰਿਹਾ, ਤੂਫਾਨੀ ਦੌਰੇ ਪੰਜਾਬ ਦੇ ਕਰ ਰਿਹਾ। ਬਸ ਦੋ ਦਿਨ ਦੇ ਵਿੱਚ ਵਿੱਚ ਸਾਰਾ ਪੰਜਾਬ ਸੀਲ ਕਰ ਦੂੰਗਾ, ਸਾਰਾ ਪੰਜਾਬ, ਪੂਰਾ ਪੰਜਾਬ ਬੰਦ ਕਰ ਦੂੰਗਾ, ਦਿੱਲੀ ਜੰਮੂ ਦਾ ਕਨੈਕਸ਼ਨ ਤੋੜ ਦੂੰਗਾ।
ਸਾਰਾ ਪੰਜਾਬ ਬੰਦ ਕਰੋਗੇ ਤੁਸੀਂ? ਹੂੰ
ਮਤਲਬ ਦੋ ਤਿੰਨ ਦਿਨ ਦੇ ਦਿਓ ਬਸ। ਹੁਣ ਦੱਸਣਾ ਮੋਦੀ ਸਰਕਾਰ ਨੂੰ, ਤੇਰਾ ਹੰਕਾਰ ਦਾ ਹੰਕਾਰ ਭੰਨਣਾ, ਪੰਜਾਬ ਦੇ ਟਰੱਕ ਆਪਰੇਟਰ ਤੇ ਪੰਜਾਬ ਦੇ ਕਿਸਾਨਾਂ ਨੇ ਭੰਨਣਾ।
ਹੂੰ
ਪਰ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਕੁਝ ਲੋਕ ਟਰੱਕਾਂ ਵਾਲੇ ਬਾਰੇ ਬੋਲ ਰਹੇ ਆ ਵੀ ਇਹ ਗਲਤ ਕਰ ਰਹੇ ਆ।
ਹੂੰ
ਇਹ ਲੜਾਈ ਟਰੱਕਾਂ ਵਾਲੇ ਦੀ ਨਹੀਂ, ਸਮਝਣ ਦੀ ਲੋੜ ਆ।
ਹੂੰ
ਲੜਾਈ ਟਰੈਕਟਰ ਚਲਾਉਣ ਵਾਲੇ ਦੀ ਵੀ ਆ, ਲੜਾਈ ਸਕੂਟਰ ਚਲਾਉਣ ਵਾਲੇ ਦੀ ਵੀ ਆ, ਲੜਾਈ ਕਾਰ ਚਲਾਉਣ ਵਾਲੇ ਦੀ ਵੀ ਆ।
ਹੂੰ ਹੂੰ ਹੂੰ
ਪਰ ਸਮਝੋ ਵੀਰੋ, ਸਾਥ ਦਿਓ, ਸੜਕਾਂ ਤੇ ਆਓ, ਸਾਥ ਦਿਓ। ਪਰ ਨਾਲ ਕੁਝ ਕਿਸਾਨ ਜਥੇਬੰਦੀਆਂ ਸਮਰਥਨ ਕਰ ਰਹੀਆਂ, ਕੁਝ ਚੁੱਪ ਬੈਠੀਆਂ। ਮੈਂ ਉਹਨਾਂ ਨੂੰ ਵੀ ਕਹਿੰਦਾ, ਜਦੋਂ ਤੁਹਾਡੇ ਕਿਸਾਨੀ, ਅਸੀਂ ਕਿਸਾਨਾਂ ਦੇ ਪੁੱਤ, ਅਸੀਂ ਉਹਨਾਂ ਤੇ ਅਹਿਸਾਨ ਨਹੀਂ ਕੀਤਾ, ਪਰ ਜਦੋਂ ਕਿਸਾਨੀ ਅੰਦੋਲਨ ਸੀ, ਟਰੱਕਾਂ ਨੇ ਬਹੁਤ ਕੰਮ ਕੀਤਾ।
ਹੂੰ
ਦਸ ਵੀ ਦਸ ਵੀ ਦਿੱਲੀ ਤੋਂ ਪਰਚੇ ਕਰਾਏ ਹੋਏ ਆ, ਇਸੇ ਮੋਦੀ ਅਧਿਕਾਰੀ ਰਾਜ ਨੇ ਕੀਤੇ ਆ, ਇੱਕ ਲਾਲ ਕਿਲੇ 'ਚ, ਇੱਕ ਤਰ੍ਹਾਂ ਆਪਣੇ ਟਰਾਂਸਪੋਰਟ ਨਗਰ 'ਚ।
ਹੂੰ ਹੂੰ
ਕੋਈ ਗੱਲ ਨਹੀਂ, ਖੋਲ ਆ, ਖੋਲ ਕੇ ਦੁਬਾਰਾ ਵਾਪਸ ਕਰਦਾ।
ਹੂੰ ਸੰਧੂ ਸਾਹਿਬ, ਮੈਨੂੰ ਇੱਕ ਚੀਜ਼ ਦੱਸੋ, ਹੁਣ ਕਦੋਂ ਤੱਕ ਜਾਮ ਕਦੋਂ ਤੱਕ ਰੱਖਣਾ ਤੁਸੀਂ? ਕਿਉਂਕਿ ਪੈਟਰੋਲ ਪੰਪਾਂ 'ਚ ਤਾਂ ਤੇਲ ਇੱਕ ਦਿਨ ਤੋਂ ਇੱਕ ਦਿਨ ਦੇ ਅੰਦਰ ਹੀ ਮੁੱਕ ਗਿਆ, ਹੁਣ ਤੇਲ ਨਹੀਂ ਹੈ ਪੈਟਰੋਲ ਪੰਪਾਂ ਤੇ ਪੰਜਾਬ ਦੇ।
ਹਾਲੇ ਤਾਂ ਸ਼ੁਰੂਆਤ ਹੋਈ, ਹਾਲੇ ਤਾਂ ਸ਼ੁਰੂਆਤ ਹੋਈ ਆ, ਹਾਲੇ ਤਾਂ ਕੰਮ ਚੱਲਣਾ, ਪਿਕਚਰ ਟ੍ਰੇਲਰ ਚੱਲਦਾ ਪਿਆ, ਪਿਕਚਰ ਤਾਂ ਸ਼ੁਰੂ ਹੋਣੀ ਹਾਲੇ।
ਅੱਛਾ, ਯਾਨੀ ਕਿ ਲੰਬੇ ਕਈ ਦਿਨ ਹੋਰ ਲੋਕਾਂ ਨੂੰ ਦਿੱਕਤ ਮਹਿਸੂਸ ਹੋਊਗੀ ਐਵੇਂ?
ਹਾਲੇ ਪਿਕਚਰ ਤਾਂ ਦੱਸੇ ਉਸੇ ਤਰੀਕੇ ਨਾਲ ਪੇਸ਼ ਕਰ ਰਹੇ। ਮੈਂ ਮੇਰੀ ਮਾਫੀ ਮੰਗਦਾ, ਤੁਹਾਤੋਂ ਕਹਿ ਨਹੀਂ ਸਕਦਾ ਮੈਂ ਤੁਹਾਨੂੰ, ਪਰ ਲੋਕਾਂ ਨੂੰ ਦਿੱਕਤ ਅਸੀਂ ਤਾਂ ਪੈਦਾ ਨਹੀਂ ਕਰਨਾ ਚਾਹੁੰਦੇ, ਸਰਕਾਰ ਚਾਹੁੰਦੀ ਆ।
ਹਾਂ।
ਲੋਕਾਂ ਦੀ ਲੜਾਈ ਤਾਂ ਲੜਦੇ ਆ। ਜੇ ਕੱਲ੍ਹ ਨੂੰ ਕਿਸੇ ਸਕੂਟਰ ਵਾਲੇ ਜਾਂ ਮੋਟਰ ਕਾਰ ਵਾਲੇ ਦਾ ਐਕਸੀਡੈਂਟ ਹੋ ਗਿਆ, ਕਿ ਉਹ ਦਸ ਸਾਲ ਆਪਾਂ ਜੇਲ੍ਹ ਭੇਜ ਦੇਣਾ?
ਹੂੰ ਹੂੰ ਹੂੰ
ਉਹ ਜਾਣ ਬੁੱਝ ਕੇ ਮਾਰਿਆ ਉਹਨੇ। ਕਿਤੇ ਮੈਂ ਕਹਿੰਦਾ ਹੋ ਸਕਦਾ ਮਰਨ ਵਾਲਾ ਮੇਰਾ ਰਿਸ਼ਤੇਦਾਰ ਮੈਂ ਹੀ ਹੋਵਾਂ, ਹੋ ਸਕਦਾ ਹੋ ਸਕਦਾ ਮੈਂ ਹੀ ਹੋਵਾਂ, ਕੋਈ ਮੈਨੂੰ ਹਿੱਟ ਕਰ ਜਾਂਦਾ, ਉਹਨੇ ਜਾਣ ਬੁੱਝ ਕੇ ਥੋੜੀ ਕਰਨਾ ਵੀ ਸੰਧੂ ਨੂੰ ਹਿੱਟ ਕਰਕੇ ਮਾਰ ਦੇਵਾਂ।
ਹੂੰ ਹੂੰ
ਉਹਨੂੰ ਦਸ ਸਾਲ ਭੇਜ ਦੇਣਾ ਆਪਾਂ।
ਹੂੰ ਹੂੰ
ਠੀਕ ਹੈ, ਜਿੰਨੀ ਸਜ਼ਾ ਹੋਣੀ ਚਾਹੀਦੀ ਉਨੀ ਹੋਣੀ ਚਾਹੀਦੀ ਆ।
ਹੂੰ
ਕਾਨੂੰਨ ਕੀ ਆ ਸਾਡੇ? ਕਾਨੂੰਨ ਕੀ ਕਹਿੰਦੇ? ਅੰਧਾ ਕਾਨੂੰਨ ਇੰਡੀਆ ਦਾ।
ਹੂੰ
ਠੀਕ ਹੈ, ਕਾਨੂੰਨ ਕੀ ਕਹਿੰਦਾ? ਕਾਨੂੰਨ ਦੀ ਆਪਾਂ ਰੀਸਾਂ ਤਾਂ ਬਾਹਰ ਦੀਆਂ ਕਰਦੇ ਆ।
ਹੂੰ
ਬਾਹਰ ਟਰਾਂਸਪੋਰਟਰ ਕਿਉਂ, ਕੈਨੇਡਾ ਅਮਰੀਕਾ ਕਿਉਂ ਟਰਾਂਸਪੋਰਟਰ ਕਾਮਯਾਬ ਆ?
ਹੂੰ
ਹਜ਼ਾਰ ਹਜ਼ਾਰ ਟਰੱਕ ਆ। ਦੁਬਈ 'ਚ ਕਿਉਂ ਕਾਮਯਾਬ ਆ? ਪੰਜਾਬ ਨੂੰ ਛੱਡ ਦਿਓ, ਬਾਕੀ ਸਟੇਟਾਂ 'ਚ ਵੀ ਕਾਮਯਾਬ ਆ। ਜੇ ਪੰਜਾਬ ਦੇ ਵਿੱਚ ਇੱਕ ਘਰਾਣੇ ਦਾ ਮੈਨੂੰ ਨਾਂ ਦੱਸ ਦਿਓ, ਇੱਕ ਘਰਾਣੇ ਤੋਂ ਇਲਾਵਾ ਦੂਜੇ ਘਰਾਣੇ ਦਾ ਨਾਂ ਦੱਸ ਦਿਓ ਜਿਹਦੇ ਕੋਲ ਸੌ ਤੋਂ ਵੱਧ ਟਰੱਕ ਹੋਣ।
ਹੂੰ ਹੂੰ
ਦੂਜੀ ਗੱਲ ਦੂਜੀ ਗੱਲ ਐਕਸੀਡੈਂਟ ਕਿਹਨਾਂ ਹੁੰਦੇ ਆ? ਓਵਰਲੋਡ ਗੱਡੀਆਂ ਨਾਲ ਹੁੰਦੇ ਆ।
ਹੂੰ
ਪੰਦਰਾਂ ਟਨ ਗੱਡੀ ਪਾ ਦਿਆ, ਸੱਤ ਟਨ ਵਿੱਚ ਮਾਲ ਲੋਡ ਕੀਤਾ, ਕਿਹਨੇ ਕਰਵਾਇਆ?
ਹੂੰ ਹੂੰ
ਪੰਜਾਬ ਸਰਕਾਰ ਚਲਾ ਰਹੀ ਆ। ਜਿਹੜੀਆਂ ਦੂਜੀਆਂ ਸਰਕਾਰਾਂ ਕੋਈ ਇੱਕ ਦੋ ਜਗ੍ਹਾ ਚੱਲਦੀਆਂ, ਉਹ ਚਲਾ ਰਹੀਆਂ।
ਹੂੰ
ਟਰੈਕਟਰ ਟਰਾਲੀਆਂ ਕੌਣ ਚਲਵਾ ਰਿਹਾ?
ਹੂੰ ਹੂੰ ਹੂੰ
ਟਰੈਕਟਰ ਟਰਾਲੀਆਂ ਕੌਣ ਚਲਵਾ ਰਿਹਾ? ਹਾਈ ਕੋਰਟ ਦੇ ਹੁਕਮ ਹੈ, ਮੈਂ ਕੇਸ ਜਿੱਤਿਆ ਹੋਇਆ। ਪੰਜਾਬ ਸਰਕਾਰ ਚੁੱਪ ਕਰਕੇ ਬੈਠੀ ਹੈ, ਚੱਲ ਰਹੇ ਆ।
ਹੂੰ
ਐਕਸੀਡੈਂਟ ਉਹਨਾਂ ਨਾਲ ਹੁੰਦੀਆਂ, ਟਰੈਕਟਰ ਟਰਾਲੀਆਂ ਤੀਹ ਟਨ ਮਾਲ ਲੋਡ ਕਰਕੇ ਕਮਰਸ਼ੀਅਲ ਕੰਮ ਕਰਦੇ, ਉਹਨਾਂ ਐਕਸੀਡੈਂਟ ਹੁੰਦੇ।
ਹੂੰ
ਪਹਿਲਾਂ ਉਹ ਕੰਮ ਬੰਦ ਕਰੋ।
ਹੂੰ
ਤੇ ਹਿਮਾਚਲ ਦੀ ਗੱਲ ਕਰ ਲੈਂਦੇ ਆ।
ਹੂੰ
ਹਿਮਾਚਲ ਸਰਕਾਰ ਲੋਕੀ ਕਹਿੰਦੇ ਮਾੜੀ, ਮੈਂ ਕਹਿੰਦਾ ਚੰਗੀ ਆ।
ਹੂੰ
ਉਹ ਆਪਣੇ ਲੋਕਾਂ ਲੋਕਲ ਲੋਕਾਂ ਨੂੰ ਕੰਮ ਦਿੰਦੀ ਆ। ਪੰਜਾਬ 'ਚ ਸਾਡਾ ਹਿਮਾਚਲ ਦੇ ਵਿੱਚ ਟਰੱਕ ਭਰ ਨਹੀਂ ਸਕਦਾ ਪੰਜਾਬ ਦਾ ਜਾ ਕੇ।
ਹੂੰ
ਸਾਡੀ ਬਦਕਿਸਮਤੀ, ਅਸੀਂ ਪੰਜਾਬ 'ਚ ਪੈਦਾ ਹੋਏ ਆ।
ਹੂੰ
ਸਾਡੇ ਪੰਜਾਬ 'ਚ ਹਿਮਾਚਲ ਦੇ ਟਰੱਕ ਭਰਦੇ, ਜੇ ਐਂਡ ਕੇ ਦੇ ਵੀ ਭਰਦੇ ਆ।
ਹੂੰ
ਪੰਜਾਬ 'ਚ ਲੋਕਲ ਲੋਕਲ ਬਾਹਰ ਦੇ ਨੰਬਰ ਟਰੱਕ ਆ ਕੇ ਕੰਮ ਕਰਦੇ ਪਏ। ਕਿਆ ਹਾਲਾਤ ਹੈ ਪੰਜਾਬ ਦੇ।
ਹੂੰ
ਤੇ ਪੰਜਾਬ ਕੈਪਟਨ ਅਮਰਿੰਦਰ ਸਿੰਘ ਜ਼ਿੰਮੇਵਾਰ ਹੈ ਸਾਰੇ ਲਈ ਪਹਿਲਾਂ, ਸਭ ਤੋਂ ਪਹਿਲਾਂ ਜਿਹਨੇ ਪੰਜਾਬ ਦੀਆਂ ਯੂਨੀਅਨ ਖਤਮ ਕੀਤੀਆਂ।
ਉਹ ਕਿਵੇਂ ਉਹ ਕਿਵੇਂ
ਉਹਨੇ ਪੰਜਾਬ ਦੀਆਂ ਟਰੱਕ ਯੂਨੀਅਨ ਖਤਮ ਕੀਤੀਆਂ, ਜਿਹੜਾ ਤੀਹ ਹਜ਼ਾਰ ਟਰੱਕ ਪੰਜਾਬ ਦਾ, ਇੱਕ ਇੱਕ ਲੱਖ ਪਰਿਵਾਰ ਖਤਮ ਹੈ, ਦੁਬਾਰਾ ਬਹਾਲ ਲਿਆ, ਕੋਈ ਰੌਲਾ ਨਹੀਂ।
ਟਰੱਕ ਯੂਨੀਅਨ ਖਤਮ ਕੀਤੀ? ਹੂੰ ਹੂੰ
ਪੰਜਾਬ ਦੀਆਂ ਟਰੱਕ ਯੂਨੀਅਨ ਸਾਨੂੰ ਕਿਸੇ ਸਰਕਾਰ ਤੋਂ ਆਗਿਆ ਲੈਣ ਦੀ ਲੋੜ ਨਹੀਂ।
ਹੂੰ
ਅਸੀਂ ਭਲਾਈ ਭਾਈਚਾਰੇ ਦੀ ਯੂਨੀਅਨ ਹੈ, ਕਿਸੇ ਨੇ ਸਾਨੂੰ ਸਰਕਾਰ ਨੇ ਮਾਨਤਾ ਨਹੀਂ ਦੇਣੀ ਨਾ ਤਾਂ ਮੈਨੂੰ ਹੋਇਆ।
ਤਾਂ ਸੰਧੂ ਸਾਹਿਬ, ਇਹਨੂੰ ਇੱਕ ਚੀਜ਼ ਦੱਸੋ, ਮੈਂ ਇਹੋ ਜਾਣਨਾ ਚਾਹ ਰਿਹਾ ਕਿ ਕੇਂਦਰ ਸਰਕਾਰ ਦੇ ਨਾਲ ਕੀ ਰਾਬਤੇ ਦੇ ਵਿੱਚ ਹੈਗੇ ਹੋ ਤੁਸੀਂ, ਜਾਂ ਤੁਹਾਡੀ ਯੂਨੀਅਨਸ ਦੇ ਕੋਈ ਹੋਰ ਲੀਡਰ ਰਾਬਤੇ ਦੇ ਵਿੱਚ ਹੈਗੇ ਆ ਕੇਂਦਰ ਸਰਕਾਰ ਦੇ?
ਕੋਈ ਲੀਡਰ ਨਹੀਂ ਪੰਜਾਬ ਦਾ, ਪਹਿਲਾਂ ਮੈਂ ਪ੍ਰਧਾਨ ਹੈ, ਕੋਈ ਲੀਡਰ ਨਹੀਂ, ਕੋਈ ਹੋਰ ਐਸੋਸੀਏਸ਼ਨ ਨਹੀਂ ਹੈਗੀ, ਠੀਕ ਹੈ।
ਹਾਂ, ਨਹੀਂ, ਹੋਰ ਜਿਹੜੀਆਂ ਬਾਕੀ ਸਟੇਟਸ ਦੀਆਂ ਕੋਈ ਐਸੋਸੀਏਸ਼ਨ ਕੋਈ ਤੁਹਾਡੇ ਸੰਪਰਕ ਦੇ ਵਿੱਚ ਹੈਗੀਆਂ ਨੇ, ਕੋਈ ਯੂਨੀਅਨ?
ਕੋਈ ਰਾਬਤਾ ਨਹੀਂ ਕਿਸੇ ਦਾ। ਸਟੇਟ ਕੋਈ ਐਸੋਸੀਏਸ਼ਨ ਨਹੀਂ ਹੈ, ਕੋਈ ਕੋਈ ਛੋਟੀ ਮੋਟੀ ਹੋਊਗੀ, ਕੋਈ ਇੱਕ ਦੋ ਟਰਾਂਸਪੋਰਟਰ ਨਾਲ, ਪੰਜਾਂ ਟਰਾਂਸਪੋਰਟਰ ਨਾਲ ਰਲ ਕੇ ਬਣਾਈ, ਜਾਂ ਕੋਈ ਇੱਕ ਦੋ ਯੂਨੀਅਨ ਨੇ ਕੋਈ ਰਲ ਕੇ ਬਣਾਈ। ਕੋਈ ਇੱਕ ਐਸੋਸੀਏਸ਼ਨ ਆ, ਆਲ ਪੰਜਾਬ ਟਰੱਕ ਆਪਰੇਟਰ ਯੂਨੀਅਨ, ਉਹਦੇ ਝੰਡੇ ਥੱਲੇ ਕੰਮ ਹੋ ਰਿਹਾ।
ਹੂੰ ਹੂੰ
ਦੋ ਦਿਨ ਦੇ ਦਿਓ, ਦੋ ਦਿਨਾਂ ਵਿੱਚ ਤੁਹਾਨੂੰ ਦਿਖਾਵਾਂਗੇ ਆਲ ਪੰਜਾਬ ਟਰੱਕ ਯੂਨੀਅਨ ਕੀ ਕਰ ਰਹੀ ਹੈ।
ਯਾਨੀ ਕਿ ਅਜੇ ਹੋਰ ਤੁਸੀਂ ਬੰਦ ਕਰੋਗੇ ਅਜੇ ਪਰਮਾਨੈਂਟ ਤੌਰ ਤੇ, ਜਦੋਂ ਤੱਕ ਸਰਕਾਰ ਇਹ ਕਾਨੂੰਨ ਵਾਪਸ ਨਹੀਂ ਲੈਂਦੀ?
ਹਾਲੇ ਮੋਟਾ ਮੋਟਾ ਪੰਜਾਬ ਦਾ ਦੌਰਾ ਕਰ ਰਹੇ ਆ, ਬਸ ਮੈਨੂੰ ਦੌਰਾ ਦੋ ਦਿਨ ਕੰਪਲੀਟ ਕਰ ਲੈਣਾ। ਦੋ ਦਿਨ ਦੌਰਾ ਕੰਪਲੀਟ ਕਰਕੇ ਇੱਕ ਜਗ੍ਹਾ ਤੋਂ ਪੰਜਾਬ ਦਾ ਬਾਰਡਰ ਬੰਦ ਕਰ, ਪੰਜਾਬ ਬੰਦ ਕਰ ਦਾਂਗੇ ਸਾਰਾ। ਪਹਿਲਾਂ ਇੱਕ ਇੱਕ ਜਗ੍ਹਾ ਤੋਂ ਕਰਾਂਗੇ, ਦਰਿਆ ਤੋਂ, ਦਰਿਆ ਫਿਲੌਰ ਤੋਂ, ਦੋਨੋਂ ਸਾਈਡ ਜੰਮੂ ਹਾਈਵੇ ਜਿਹੜਾ ਹੈਗਾ ਆ, ਦਿੱਲੀ ਜੰਮੂ ਹਾਈਵੇ ਦਾ ਸੈਂਟਰ ਕੱਟ ਦਾਂਗੇ।
ਹੂੰ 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 ਹੂੰ
ਉਹ ਤੋਂ ਅਗਲਾ ਪ੍ਰੋਗਰਾਮ ਹੁਣੇ ਤੁਹਾਨੂੰ ਮੈਂ ਦੱਸ ਦਿੰਦਾ, ਅਗਲਾ ਪ੍ਰੋਗਰਾਮ ਸਾਰੇ ਪੁਲ ਬੰਦ ਕਰ ਦੂੰਗਾ ਪੰਜਾਬ ਦੇ ਜਿੰਨੇ ਆ।
ਜੀ। ਅੱਛਾ, ਪੁਲਾਂ ਦੇ ਉੱਪਰ ਟਰੱਕ ਖੜਾ ਦੋਗੇ?
ਟਰੱਕ ਨਹੀਂ ਖਾਵਾਂਗੇ, ਆਪ ਬੈਠਾਂਗੇ, ਰਾਤ ਵੀ ਉੱਥੇ ਸੌਵਾਂਗੇ। ਟਰੱਕ ਤੋਂ ਖੜੇ ਰਾਤ ਵੀ ਉੱਥੇ ਸੌਵਾਂਗੇ।
ਹਾਂ ਹਾਂ ਹੂੰ ਠੀਕ ਹੈ, ਠੀਕ ਹੈ ਸੰਧੂ ਸਾਹਿਬ, ਅਸੀਂ ਤੁਹਾਡੇ ਤੋਂ ਅਪਡੇਟ ਲਗਾਤਾਰ ਲੈਂਦੇ ਰਵਾਂਗੇ।
ਮੈਂ ਕੁਛ
ਬਹੁਤ ਧੰਨਵਾਦ, ਤੁਸੀਂ ਜੁੜੇ ਸਾਡੇ ਨਾਲ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ, ਧੰਨਵਾਦ ਜੀ, thank you.
ਤਾਂ ਹੈਪੀ ਸੰਧੂ ਸਾਡੇ ਨਾਲ ਸੀਗੇ, ਆਲ ਪੰਜਾਬ ਟਰੱਕ ਆਪਰੇਟਰ ਯੂਨੀਅਨ ਦੇ ਪ੍ਰਧਾਨ ਨੇ ਹੈਪੀ ਸੰਧੂ, ਔਰ ਕਹਿੰਦੇ ਸਾਫ਼ ਤੌਰ ਤੇ ਇਹਨਾਂ ਨੇ ਤਾਂ ਹੋਰ ਵੱਡੀ ਗੱਲ ਕਹਿ ਦਿੱਤੀ ਹੈ। ਹੈਪੀ ਸੰਧੂ ਕਹਿੰਦੇ ਕਿ ਅਸੀਂ ਤਾਂ ਅਜੇ ਟ੍ਰੇਲਰ ਦਿਖਾਇਆ, ਯਾਨੀ ਕਿ ਇੱਕ ਦਿਨ ਦੇ ਟ੍ਰੇਲਰ 'ਚ ਜੇ ਪੰਜਾਬ ਦੇ ਵਿੱਚ ਤੇਲ ਖਤਮ ਹੋ ਗਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਤੰਗੀ ਹੋਏਗੀ, ਕਿਉਂਕਿ ਇਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਜਦੋਂ ਤੱਕ ਕੇਂਦਰ ਸਰਕਾਰ ਕਾਨੂੰਨ ਵਾਪਸ ਨਹੀਂ ਲੈਂਦੀ ਉਦੋਂ ਤੱਕ ਅਸੀਂ ਤਾਂ ਜਾਮ ਰੱਖਾਂਗੇ। ਪੂਰੇ ਪੰਜਾਬ ਦੇ ਵਿੱਚ ਟਰੱਕ ਬੰਦ ਕਰ ਦਿੱਤੇ ਆ ਔਰ ਹੋਰ ਹਜੇ ਬੰਦ ਹੋਣ ਜਾ ਰਹੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਸਬਜ਼ੀਆਂ ਵਾਲਿਆਂ ਨੂੰ ਵੀ ਦਿੱਕਤ ਹੋ ਸਕਦੀ, ਸਬਜ਼ੀ ਵੀ ਮਹਿੰਗੀ ਹੋ ਸਕਦੀ ਹੈ, ਹੋਰ ਵੀ ਕਈ ਚੀਜ਼ਾਂ ਦੀ ਦਿੱਕਤ ਤੁਹਾਨੂੰ ਮਹਿਸੂਸ ਹੋ ਸਕਦੀ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਦੇ ਜਿਹੜੇ ਪੰਜਾਬ 'ਚ ਟਰੱਕ ਟਰੱਕ ਐਂਟਰ ਹੁੰਦੇ ਆ, ਇਹ ਪੂਰਾ ਸੰਪਰਕ ਤੋੜ ਦੇਣਾ ਬੰਦ ਕਰ ਦਿਆਂਗੇ ਦੂਸਰੇ ਸਟੇਟਸ ਤੋਂ। ਜੰਮੂ ਤੋਂ ਵੀ ਕਹਿੰਦੇ ਕਿ ਅਸੀਂ ਪੰਜਾਬ ਦਾ ਕਨੈਕਸ਼ਨ ਜਿਹੜਾ ਉਹ ਬੰਦ ਕਰ ਦਿਆਂਗੇ।